Bangladesh ਦੇ ਵਿੱਚ ਹੋਏ ਜਹਾਜ਼ ਹਾਦਸੇ ਦੇ ਵਿੱਚ ਭਾਰਤ ਹੁਣ ਅੱਗੇ ਆਇਆ ਹੈ। ਜਿਹੜੇ ਵੀ ਲੋਕ ਜ਼ਖਮੀ ਹੋਏ ਨੇ, ਉਹਨਾਂ ਦੇ ਲਈ ਮਦਦ ਦਾ ਹੱਥ ਭਾਰਤ ਦੇ ਵੱਲੋਂ ਵਧਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Bangladesh ਦੇ ਢਾਕਾ ਦੇ ਵਿੱਚ ਸਕੂਲ ਦੇ ਉੱਤੇ ਜੋ ਹੈ ਆਰਮੀ ਦਾ ਟ੍ਰੇਨਿੰਗ ਜਹਾਜ਼ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਕਈ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ ਤੇ ਕਈ ਲੋਕਾਂ ਦੀ ਮੌਤ ਵੀ ਹੋ ਗਈ ਹੈ। ਤਾਂ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਦੇ ਇਲਾਜ ਦੇ ਵਾਸਤੇ ਭਾਰਤ ਹੁਣ ਅੱਗੇ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਭਾਰਤ ਦੇ ਵੱਲੋਂ ਪੀੜਤਾਂ ਦੇ ਲਈ ਮਾਹਰ ਡਾਕਟਰ, ਨਰਸਾਂ ਅਤੇ ਜ਼ਰੂਰੀ ਉਪਕਰਨ Bangladesh ਭੇਜੇ ਜਾ ਰਹੇ ਨੇ। ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਜਹਾਜ਼ ਹਾਦਸੇ ਦੇ ਪੀੜਤਾਂ ਦਾ ਇਲਾਜ ਕਰਨ ਦੇ ਲਈ ਇੱਕ ਬਰਨ ਸਪੈਸ਼ਲਿਸਟ ਮੈਡੀਕਲ ਟੀਮ ਜਲਦ ਹੀ ਭਾਰਤ ਤੋਂ ਢਾਕਾ ਲਈ ਰਵਾਨਾ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਭੇਜੀ ਜਾ ਰਹੀ ਟੀਮ ਦੇ ਵਿੱਚ ਦਿੱਲੀ ਤੋਂ ਦੋ ਡਾਕਟਰ ਜੋ ਹੈ ਉਹ ਸ਼ਾਮਲ ਹਨ, ਜੋ ਕਿ ਬਰਨ ਯੂਨਿਟ ਦੇ ਵਿੱਚ ਕੰਮ ਕਰਨ ਦੇ ਵਿੱਚ ਮਾਹਰ ਦੱਸੇ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜ਼ਰੂਰੀ ਡਾਕਟਰੀ ਉਪਕਰਨ ਵੀ Bangladesh ਦੇ ਵਿੱਚ ਭੇਜੇ ਜਾ ਰਹੇ ਨੇ। ਦੂਜੇ ਪਾਸੇ ਪੀਐਮ ਮੋਦੀ ਨੇ ਇਸ ਜਹਾਜ਼ ਹਾਦਸੇ ਦੇ ਵਿੱਚ ਹੋਏ ਜਾਨ ਮਾਲ ਦੇ ਨੁਕਸਾਨ ਤੇ ਸੰਵੇਦਨਾ ਵੀ ਪ੍ਰਗਟ ਕੀਤੀ ਹੈ ਅਤੇ ਮਦਦ ਅਤੇ ਸਹਾਇਤਾ ਦਾ ਭਰੋਸਾ ਵੀ Bangladesh ਨੂੰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਰਾਜਧਾਨੀ ਢਾਕਾ ਦੇ ਉੱਤੇ ਇੱਕ ਸਕੂਲ ਦੇ ਉੱਤੇ ਜੋ ਹੈ ਫੌਜੀ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ, ਜਿਸ ਦੇ ਵਿੱਚ 25 ਬੱਚਿਆਂ ਸਮੇਤ ਘੱਟੋ ਘੱਟ 31 ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ, ਜਦਕਿ ਬਾਕੀ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇੱਕ ਵਾਰ ਫਿਰ ਭਾਰਤ Bangladesh ਦੇ ਲਈ ਅੱਗੇ ਆਇਆ ਹੈ। ਜਿਹੜੇ ਵੀ ਪੀੜਤ ਹੋਏ ਨੇ, ਉਹਨਾਂ ਦੇ ਇਲਾਜ ਵਾਸਤੇ ਡਾਕਟਰਾਂ ਦੀ ਇੱਕ ਟੀਮ Bangladesh ਰਵਾਨਾ ਹੋਵੇਗੀ। Bangladesh ਦੇ ਵਿੱਚ ਹੋਏ ਜਹਾਜ਼ ਹਾਦਸੇ ਦੇ ਵਿੱਚ ਭਾਰਤ ਹੁਣ ਅੱਗੇ ਆਇਆ ਹੈ। ਜਿਹੜੇ ਵੀ ਲੋਕ ਜ਼ਖਮੀ ਹੋਏ ਨੇ, ਉਹਨਾਂ ਦੇ ਲਈ ਮਦਦ ਦਾ ਹੱਥ ਭਾਰਤ ਦੇ ਵੱਲੋਂ ਵਧਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ Bangladesh ਦੇ ਢਾਕਾ ਦੇ ਵਿੱਚ ਸਕੂਲ ਦੇ ਉੱਤੇ ਜੋ ਹੈ ਆਰਮੀ ਦਾ ਟ੍ਰੇਨਿੰਗ ਜਹਾਜ਼ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਕਈ ਲੋਕ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ ਤੇ ਕਈ ਲੋਕਾਂ ਦੀ ਮੌਤ ਵੀ ਹੋ ਗਈ ਹੈ। ਤਾਂ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਦੇ ਇਲਾਜ ਦੇ ਵਾਸਤੇ ਭਾਰਤ ਹੁਣ ਅੱਗੇ ਆਂਦਾ ਹੋਇਆ ਨਜ਼ਰ ਆ ਰਿਹਾ ਹੈ। ਭਾਰਤ ਦੇ ਵੱਲੋਂ ਪੀੜਤਾਂ ਦੇ ਲਈ ਮਾਹਰ ਡਾਕਟਰ, ਨਰਸਾਂ ਅਤੇ ਜ਼ਰੂਰੀ ਉਪਕਰਨ Bangladesh ਭੇਜੇ ਜਾ ਰਹੇ ਨੇ। ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਜਹਾਜ਼ ਹਾਦਸੇ ਦੇ ਪੀੜਤਾਂ ਦਾ ਇਲਾਜ ਕਰਨ ਦੇ ਲਈ ਇੱਕ ਬਰਨ ਸਪੈਸ਼ਲਿਸਟ ਮੈਡੀਕਲ ਟੀਮ ਜਲਦ ਹੀ ਭਾਰਤ ਤੋਂ ਢਾਕਾ ਲਈ ਰਵਾਨਾ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਭੇਜੀ ਜਾ ਰਹੀ ਟੀਮ ਦੇ ਵਿੱਚ ਦਿੱਲੀ ਤੋਂ ਦੋ ਡਾਕਟਰ ਜੋ ਹੈ ਉਹ ਸ਼ਾਮਲ ਹਨ, ਜੋ ਕਿ ਬਰਨ ਯੂਨਿਟ ਦੇ ਵਿੱਚ ਕੰਮ ਕਰਨ ਦੇ ਵਿੱਚ ਮਾਹਰ ਦੱਸੇ ਜਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਜ਼ਰੂਰੀ ਡਾਕਟਰੀ ਉਪਕਰਨ ਵੀ Bangladesh ਦੇ ਵਿੱਚ ਭੇਜੇ ਜਾ ਰਹੇ ਨੇ। ਦੂਜੇ ਪਾਸੇ ਪੀਐਮ ਮੋਦੀ ਨੇ ਇਸ ਜਹਾਜ਼ ਹਾਦਸੇ ਦੇ ਵਿੱਚ ਹੋਏ ਜਾਨ ਮਾਲ ਦੇ ਨੁਕਸਾਨ ਤੇ ਸੰਵੇਦਨਾ ਵੀ ਪ੍ਰਗਟ ਕੀਤੀ ਹੈ ਅਤੇ ਮਦਦ ਅਤੇ ਸਹਾਇਤਾ ਦਾ ਭਰੋਸਾ ਵੀ Bangladesh ਨੂੰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਰਾਜਧਾਨੀ ਢਾਕਾ ਦੇ ਉੱਤੇ ਇੱਕ ਸਕੂਲ ਦੇ ਉੱਤੇ ਜੋ ਹੈ ਫੌਜੀ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਹੈ, ਜਿਸ ਦੇ ਵਿੱਚ 25 ਬੱਚਿਆਂ ਸਮੇਤ ਘੱਟੋ ਘੱਟ 31 ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ, ਜਦਕਿ ਬਾਕੀ ਕਈ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇੱਕ ਵਾਰ ਫਿਰ ਭਾਰਤ ਬੰਗਲਾਦੇਸ਼ ਦੇ ਲਈ ਅੱਗੇ ਆਇਆ ਹੈ। ਜਿਹੜੇ ਵੀ ਪੀੜਤ ਹੋਏ ਨੇ, ਉਹਨਾਂ ਦੇ ਇਲਾਜ ਵਾਸਤੇ ਡਾਕਟਰਾਂ ਦੀ ਇੱਕ ਟੀਮ ਬੰਗਲਾਦੇਸ਼ ਰਵਾਨਾ ਹੋਵੇਗੀ।